ਬਹੁਤ ਹੀ ਸਤਿਕਾਰਯੋਗ ਸਪੈਸ਼ਲ ਕਾਡਰ ਅਧਿਆਪਕ ਫਰੰਟ ਪੰਜਾਬ ਸਮੁੱਚੇ ਕਾਡਰ ਨੂੰ ਬੇਨਤੀ ਆ, ਅੱਠ ਫਰਵਰੀ ਨੂੰ ਆਪਣੀਆਂ ਮੰਗਾਂ ਦੇ ਸੰਬੰਧੀ ਪੰਜਾਬ ਦੇ ਬਾਰਾਂ ਹਜ਼ਾਰ ਸੱਤ ਸੌ ਦਸ ਅਧਿਆਪਕਾਂ ਦੀਆਂ ਮੰਗਾਂ, ਜਿਹੜੀਆਂ ਕਿ ਹਜੇ ਪੰਜਾਬ ਸਰਕਾਰ ਦੇ ਦੁਆਰ ਤੇ ਲਟਕਦੀਆਂ ਪਈਆਂ ਨੇ, ਉਹਨਾਂ ਨੂੰ ਮਨਵਾਉਣ ਦੇ ਲਈ ਵੱਡੇ ਪੱਧਰ ਤੇ ਆਪਾਂ ਰੈਲੀ ਰੱਖਣ ਜਾ ਰਹੇ ਹਾਂ ਅੱਠ ਫਰਵਰੀ ਨੂੰ। ਸੋ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਵੱਡੇ ਜੋਸ਼ ਦੇ ਨਾਲ, ਗਿਆਨ ਦੇ ਨਾਲ, ਸੂਝ-ਬੂਝ ਦੇ ਨਾਲ ਵੱਡੀ ਗਿਣਤੀ ਨੂੰ ਲੈ ਕੇ ਮਿੱਥੇ ਹੋਏ ਸਥਾਨ ਤੇ ਪਹੁੰਚਿਓ, ਮਿੱਥੇ ਹੋਏ ਸਮੇਂ ਤੇ ਪਹੁੰਚਿਓ। ਸੋ ਮੋਹਾਲੀ ਦੇ ਸਥਾਨ ਤੇ ਅੰਬ ਸਾਹਿਬ ਗੁਰਦੁਆਰੇ ਵਿਖੇ ਆਪਾਂ ਇਕੱਠੇ ਹੋਣਾ, ਸਮਾਂ ਗਿਆਰਾਂ ਵਜੇ ਦਾ। ਹੁਣ ਮੌਸਮ ਹੈ ਜਿਹੜਾ ਉਹ ਵੀ ਠੀਕ ਚੱਲ ਰਿਹਾ। ਆਸ ਕਰਦੇ ਹਾਂ ਅੱਠ ਤਰੀਕ ਤੱਕ ਵੀ ਮੌਸਮ ਹੋਰ ਵੀ ਵਧੀਆ ਹੋ ਜਾਊਗਾ। ਜੇਕਰ ਸਾਥੀਓ, ਬੇਸ਼ੱਕ ਇਹ ਗੱਲ ਜਿਹੜੀ ਮੈਂ ਤੁਹਾਨੂੰ ਹੁਣ ਤੱਕ ਕਹੀ ਆ, ਇਹ ਤੁਸੀਂ ਇਹ ਤੋਂ ਜਾਣਕਾਰ ਹੈਗੇ ਹੋ, ਭਲੀ ਭਾਂਤ ਤੁਹਾਨੂੰ ਇਹ ਸਾਰੀ ਚੀਜ਼ ਦੀ ਸੂਝ-ਬੂਝ ਹੈ, ਤੁਹਾਡੇ ਤੱਕ ਸੁਨੇਹਾ ਪਹੁੰਚਿਆ, ਪਰ ਆਹ ਵੀਡੀਓ ਕਲਿੱਪ ਦੇ ਜ਼ਰੀਏ ਮੈਂ ਤੁਹਾਨੂੰ ਸਪੈਸ਼ਲੀ ਤੌਰ ਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇਕਰ ਅਸੀਂ ਹੁਣ ਵੀ ਨਾ ਜਾਗੇ, ਜੇਕਰ ਅਸੀਂ ਹੁਣ ਵੀ ਆਪਣਾ ਜੋਸ਼, ਆਪਣੀ ਗੱਲ ਪੰਜਾਬ ਸਰਕਾਰ ਦੇ ਦੁਆਰ ਤੇ ਨਾ ਰੱਖੀ, ਜੇਕਰ ਅਸੀਂ ਹੁਣ ਵੀ ਵੱਡੇ ਇਕੱਠ ਦੇ ਨਾਲ ਆਪਣੇ ਆਗੂਆਂ ਦਾ ਸਾਥ ਨਾ ਦਿੱਤਾ, ਤਾਂ ਆਉਣ ਵਾਲੀ ਜਿੰਨਾ ਵੀ ਸਮਾਂ ਅਠਵੰਜਾ ਸਾਲ ਤੱਕ ਸਾਡੇ ਕੋਲੇ ਹੈ, ਚਾਹੇ ਕਿਸੇ ਕੋਲੇ ਵੀਹ ਸਾਲ ਨੇ, ਕਿਸੇ ਕੋਲੇ ਪੰਦਰਾਂ ਸਾਲ ਨੇ, ਕਿਸੇ ਕੋਲੇ ਦਸ ਸਾਲ ਨੇ, ਕਿਸੇ ਕੋਲੇ ਪੰਜ ਨੇ, ਇਹ ਸਾਡਾ ਐਸੇ ਤਰ੍ਹਾਂ ਲਟਕਦਿਆਂ ਦਾ, ਮਤਲਬ ਬਰਬਾਦੀ ਵਾਲੇ ਸਮੇਂ 'ਚ ਸ਼ੋਸ਼ਣ ਕਰਵਾਉਂਦਿਆਂ ਦਾ ਲੰਘ ਜਾਊਗਾ। ਹੁਣ ਜੇਕਰ ਅਸੀਂ ਆਪਣੀ ਭਰਤੀ ਤੋਂ ਲੈ ਕੇ ਹੁਣ ਤੱਕ ਸੰਘਰਸ਼ਮਈ ਲਾਈਫ ਲਾਈਫ ਜਿਉਂਦੇ ਆ ਰਹੇ ਹਾਂ, ਸੜਕਾਂ ਤੇ ਧਰਨੇ, ਮੁਜ਼ਾਹਰੇ, ਮਰਨ ਵਰਤ, ਰੈਲੀਆਂ, ਪਤਾ ਨਹੀਂ ਕੀ ਕੀ ਅਸੀਂ ਸਹਿਆਗਾ, ਸਹਿਣ ਕੀਤਾਗਾ, ਤਾਂ ਉਸ ਇਤਿਹਾਸ ਨੂੰ ਯਾਦ ਕਰਦੇ ਹਾਂ, ਉਸ ਆਪਣੇ ਜਜ਼ਬੇ ਨੂੰ ਜਗਾਉਂਦੇ ਹਾਂ, ਸਿਰਫ ਅੱਜ ਛੇ ਮਹੀਨੇ ਤੁਹਾਡੇ ਤੋਂ ਮੰਗਦੇ ਹਾਂ, ਸਿਰਫ ਛੇ ਮਹੀਨੇ। ਜੇਕਰ ਅਸੀਂ ਕਿਸੇ ਇਹੋ ਜਿਹੀ ਪ੍ਰਸਥਿਤੀ ਨੂੰ ਮੁੱਖ ਰੱਖ ਕੇ ਅਵੇਸਲੇ ਹੋਏ ਰਹੇ, ਇਹੋ ਜਿਹੀ ਲਾਰੇ ਲੱਪੇ ਦੀ ਨੀਤੀ ਨੂੰ ਮੁੱਖ ਰੱਖ ਕੇ ਅਵੇਸਲੇ ਹੋਏ ਰਹੇ ਵੀ ਸਾਡਾ ਮਸਲਾ ਆਪਣੇ ਆਪ ਹੱਲ ਹੋ ਜਾਊਗਾ, ਤਾਂ ਅਸੀਂ ਬਹੁਤ ਵੱਡੇ ਭੁਲੇਖੇ 'ਚ ਹੋਵਾਂਗੇ। ਤੇ ਛੇ ਮਹੀਨੇ, ਸੱਤ ਮਹੀਨੇ, ਦਸ ਮਹੀਨੇ ਜੇਕਰ ਸਾਡੇ ਹੱਥ 'ਚੋਂ ਲੰਘ ਗਏ ਇਸੇ ਤਰ੍ਹਾਂ, ਸਰਕਾਰ ਨੇ ਸਾਡਾ ਕੋਈ ਹੱਲ ਨਾ ਕੀਤਾ, ਤਾਂ ਸਾਰੀ ਜ਼ਿੰਦਗੀ ਆਉਣ ਵਾਲੀ ਟਾਈਮ ਆ ਜਿਹੜਾ ਉਹ ਬਰਬਾਦੀ ਦੇ ਆਲਮ 'ਚ ਰਹੂਗਾ। ਅਠਵੰਜਾ ਸਾਲ ਦੀ ਉਮਰ ਹੋ ਜਾਣੀ ਆ, ਸਮਾਂ ਬਹੁਤ ਤੇਜ਼ੀ ਨਾਲ ਲੰਘ ਰਿਹਾ।
ਤੇ ਅਠਵੰਜਾ ਸਾਲ ਦੇ ਸਮੇਂ ਤੋਂ ਬਾਅਦ ਸਾਡੇ ਪੱਲੇ ਕੁਛ ਨਹੀਂ ਪੈਣਾ, ਕਿਹੋ ਜਿਹੀ ਜ਼ਿੰਦਗੀ ਹੋਊਗੀ। ਅੱਜ ਸਾਡੇ ਲੋਕਾਂ ਦਾ ਵੱਡੀ ਯੋਗਤਾ ਪ੍ਰਾਪਤ ਜਿਹੜੇ ਸਾਡੇ ਲੋਕ ਨੇ, ਸਾਰੇ ਚੰਗੀਆਂ ਡਿਗਰੀਆਂ ਵਾਲੇ, ਸਾਰਿਆਂ ਦਾ ਮੂੰਹ ਮੁਹਾਂਦਰਾ, ਰਹਿਣ ਸਹਿਣ, ਕੱਪੜਾ ਲੀੜਾ ਪਹਿਨਣ ਦਾ ਢੰਗ ਇਹ ਬੇਸ਼ੱਕ ਇੱਕ ਸਰਕਾਰੀ ਮੁਲਾਜ਼ਮ ਵਾਲਾ, ਐਜ਼ ਅਧਿਆਪਕ ਵਾਲਾ ਹੈ, ਪਰ ਜੇਕਰ ਅਸੀਂ ਅਠਵੰਜਾ ਸਾਲ ਦੀ ਉਮਰ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਵਾ ਕੇ ਅਠਵੰਜਾ ਸਾਲ ਦੀ ਉਮਰ 'ਤੇ ਘਰੇ ਜਾਓਗੇ ਤਾਂ ਕਿਹੜੇ ਹਾਲਾਤ ਹੋਣਗੇ, ਉਹ 'ਤੇ ਚਾਨਣਾ ਜ਼ਰੂਰ ਰੱਖਿਆ ਕਰੋ। ਸੋ ਸਾਡਾ ਉਹ ਅਠਵੰਜਾ ਸਾਲ ਤੋਂ ਬਾਅਦ ਵਾਲਾ ਅਤੇ ਅੱਜ ਦੇ ਦਿਨਾਂ ਤੋਂ ਬਾਅਦ ਵਾਲਾ, ਜਿੰਨਾ ਅਠਵੰਜਾ ਸਾਲ ਤੱਕ ਸਾਡਾ ਸਮਾਂ ਬਣਦਾ ਜੋਬ ਦਾ, ਉਹ ਸੁਨਹਿਰੀ ਰਹੇ। ਅਸੀਂ ਸੰਤੁਸ਼ਟਜਨਕ ਜ਼ਿੰਦਗੀ ਜਿਊਈਏ, ਸਾਡੀ ਮਿਹਨਤ ਦਾ ਮੁੱਲ ਸਾਨੂੰ ਮਿਲੇ, ਇਹੋ ਜਿਹੇ ਉਪਰਾਲੇ ਅਸੀਂ ਕਰੀਏ। ਇੱਥੇ ਅਸੰਭਵ ਕੁਛ ਨਹੀਂ ਹੁੰਦਾ। ਬੇਸ਼ੱਕ ਸਪੈਸ਼ਲ ਕਾਡਰ ਅਧਿਆਪਕ ਜਾਂ ਸਪੈਸ਼ਲ ਨੀਤੀ ਲਿਆ ਕੇ, ਪਾਲਿਸੀ ਬਣਾ ਕੇ ਸਰਕਾਰ ਨੇ ਸਾਨੂੰ ਪੱਕੇ ਕੀਤਾ। ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਵਹਿਮ ਹੋਣਗੇ ਵੀ ਇਸ ਤੋਂ ਬਾਅਦ ਅੱਗੇ ਸਾਡੇ ਲਈ ਕੁਛ ਨਹੀਂ ਹੈ, ਪਰ ਲੋਕਾਂ ਦੀ ਤਾਕਤ ਦੇ ਅੱਗੇ ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ ਨੇ। ਸੋ ਆਪਾਂ ਹੰਭਲਾ ਮਾਰੀਏ। ਮੈਂ ਤੁਹਾਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਦਾ ਸਮੁੱਚੇ ਕਾਡਰ ਨੂੰ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਬਲਾਕ ਪ੍ਰਧਾਨਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਬਾਰਾਂ ਸੌ ਸੱਤ ਬਾਰਾਂ ਸੌ ਬਾਰਾਂ ਹਜ਼ਾਰ ਸੱਤ ਸੌ ਦਸ ਕਾਡਰ ਦਾ ਜਿੰਨੇ ਵੀ ਆਗੂ ਨੇ, ਜਿੰਨੇ ਵੀ ਉਹਨਾਂ ਦੇ ਅਹੁਦੇਦਾਰ ਨੇ, ਆਗੂਆਂ ਤੋਂ ਬਿਨਾਂ ਹੋਰ ਬਹੁਤ ਚੰਗੀ ਸੂਝ ਰੱਖਣ ਵਾਲੇ, ਸੰਘਰਸ਼ ਦੇ ਵਿੱਚ ਪਹਿਲ ਕਦਮੀ ਕਰਨ ਵਾਲੇ ਜੋਸ਼ੀਲੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਅਸੀਂ ਇੱਕ ਵੱਡਾ ਹੰਭਲਾ ਮਾਰੀਏ। ਅਸੀਂ ਆਪਣੇ ਹਰ ਸਾਥੀ ਨੂੰ ਘਰ ਚੋਂ ਕੱਢੀਏ, ਬੱਸਾਂ ਭਰ ਭਰ ਕੇ ਮੋਹਾਲੀ ਅਸੀਂ ਲੈ ਕੇ ਜਾਈਏ, ਸਾਡੇ ਆਗੂਆਂ ਨੂੰ ਅਸੀਂ ਤਾਕਤ ਦਈਏ ਬੈਕ ਤੋਂ, ਤਾਂ ਜੋ ਅਸੀਂ ਆਪਣੇ ਮਸਲੇ ਹੱਲ ਕਰਵਾ ਸਕੀਏ। ਹਾਲਾਤ ਬਹੁਤ ਗੰਭੀਰ ਨੇ ਸਾਥੀਓ, ਮਾੜੇ ਨੇ। ਜਿਹੜੇ ਪੰਜਾਬ ਸਰਕਾਰ ਦੇ ਸਾਰੇ ਵਿਭਾਗਾਂ ਦੇ ਰੈਗੂਲਰ ਮੁਲਾਜ਼ਮ ਨੇ, ਉਹ ਆਪਣੀ ਨਿੱਕੀ ਨਿੱਕੀ ਲੜਾਈ ਨੂੰ ਵੀ ਤਨਦੇਹੀ ਨਾਲ ਲੜ ਰਹੇ ਆ। ਪਿੱਛੇ ਜੇ ਪ੍ਰਮੋਸ਼ਨਾਂ ਦੀ ਵੀ ਮਾੜੀ ਮੋਟੀ ਊਚ ਨੀਚ ਰਹੀ ਤਾਂ ਵੀ ਉਹ ਕੱਲ੍ਹ ਅਠਾਈ ਤਰੀਕ ਨੂੰ ਘਰ ਨਹੀਂ ਬੈਠੇ, ਮੋਹਾਲੀ ਦੇ ਗੇਟ, ਮੋਹਾਲੀ ਦਫ਼ਤਰ ਦੇ ਗੇਟ 'ਤੇ ਜਾ ਕੇ ਲੜਾਈ ਲੜੀ। ਤੇ ਅਸੀਂ ਅਵੇਸਲੇ ਹੋਏ ਘਰਾਂ 'ਚ ਕਿਵੇਂ ਬੈਠ ਸਕਦੇ ਹਾਂ? ਸਾਨੂੰ ਵੀ ਲੜਾਈ ਲੜਨੀ ਪੈਣੀ ਆ, ਆਪਣੇ ਹੱਕ ਪ੍ਰਾਪਤ ਕਰਨੇ ਪੈਣੇ ਆ। ਹਰ ਮਸਲੇ ਦਾ ਹੱਲ ਹੁੰਦਾ ਜੇ ਅਸੀਂ ਇਕਜੁੱਟਤਾ ਦੇ ਨਾਲ, ਏਕਤਾ ਦੇ ਨਾਲ, ਸੂਝ-ਬੂਝ ਨਾਲ ਅੱਗੇ ਵਧੀਏ, ਆਪਣੇ ਆਪਣੀ ਜੋਬ ਨੂੰ ਸਿਕਿਉਰ ਕਰਾਈਏ, ਆਪਣੇ ਹੱਥਾਂ 'ਚ ਚਾਰ ਰੁਪਈਏ ਚੱਜ ਦੇ ਆਉਣ ਲੱਗਣ, ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਸੁਖਾਲੀ ਹੋਵੇ, ਜਿਨ੍ਹਾਂ ਦਾ ਸਾ- ਜਿਨ੍ਹਾਂ ਨਾਲ ਸਾਡਾ ਮਾਣ ਸਤਿਕਾਰ ਵਧੇ, ਸਾਡੀ ਇੱਜ਼ਤ ਬਹਾਲ ਹੋਵੇ। ਸੋ ਵਾਰ-ਵਾਰ ਫੇਰ ਉਹੀ ਬੇਨਤੀ ਕਰਦੇ ਹਾਂ। ਇਸ ਵਿਸ਼ੇ 'ਤੇ ਵੀ ਮੈਂ ਗੱਲ ਕਰੂੰਗਾ ਵੀ ਕੋਈ ਕੁੜੱਤਣ ਭਰੀਆਂ ਗੱਲਾਂ, ਕੋਈ ਖਟਾਸ ਭਰੀਆਂ ਗੱਲਾਂ, ਉਹਨਾਂ ਤੋਂ ਪਰਹੇਜ਼ ਕਰਿਆ ਜਾਵੇ।
ਇੱਥੇ ਹਰ ਬੰਦਾ ਆਪਣੇ ਆਪ 'ਚ ਸਹੀ ਹੁੰਦਾ। ਜੇ ਅਸੀਂ ਕਿਸੇ ਨੂੰ ਇਹ ਲੈ ਕੇ ਚੱਲ ਪਈਏ ਵੀ ਮੈਂ ਫਲਾਨੇ ਨੂੰ ਗਲਤ ਸਾਬਤ ਕਰਨਾ ਹੈ, ਤਾਂ ਅਸੀਂ ਉਹਨੂੰ ਗਲਤ ਸਾਬਤ ਕਰਦੇ ਕਰਦੇ ਸਮਾਂ ਲੰਘਾ ਸਕਦੇ ਹਾਂ, ਪਰ ਆਪਣੀ ਪ੍ਰਾਪਤੀ ਨਹੀਂ ਕਰ ਸਕਦੇ। ਸੋ ਅਸੀਂ ਆਪਣੀ ਐਨਰਜੀ ਸਹੀ ਪਾਸੇ ਲਾਈਏ। ਮੈਂ ਆਗੂਆਂ ਨੂੰ ਵੀ ਬੇਨਤੀ ਕਰਦਾ ਵੀ ਕਾਡਰ ਨੂੰ ਸੰਭਾਲਣ ਵਾਸਤੇ, ਕਾਡਰ 'ਚ ਜੋਸ਼ ਭਰਨ ਵਾਸਤੇ ਕੋਈ ਆਪਣੇ ਪੈਂਤੜੇ ਖੇਡੋ, ਆਪਣੀ ਗੱਲ ਉਸ ਤਰ੍ਹਾਂ ਦੀ ਰੱਖੋ ਸਮਾਜ 'ਚ ਜਿਹਦੇ ਨਾਲ ਸਾਡੇ ਲੋਕਾਂ 'ਚ ਜੋਸ਼ ਭਰੇ। ਸਾਡੇ ਤੋਂ ਐ ਮੰਨ ਕੇ ਚੱਲ ਲਓ, ਹੁਣ ਤੱਕ ਸਾਰਿਆਂ ਚੋਂ ਵਿੱਚ ਹੀ ਮੈਂ, ਵਿੱਚ ਹੀ ਤੁਸੀਂ ਸਾਰੇ, ਅਸੀਂ ਸਾਰਿਆਂ ਨੇ ਗਲਤੀਆਂ ਹੀ ਕੀਤੀਆਂ ਹਲੇ ਤੱਕ। ਜਿਵੇਂ ਅਸੀਂ ਪੰਜਾਬ ਦੇ ਲੋਕ ਹਾਂ, ਜਿਵੇਂ ਅਸੀਂ ਪੂਰੀ ਜਵਾਨੀ ਦੇ ਵਿੱਚ ਪੰਜਾਬ ਦੇ ਸਕੂਲਾਂ 'ਚ ਭਰਤੀ ਹੋਏ, ਜਿਵੇਂ ਸਾਡੇ ਡਿਪਾਰਟਮੈਂਟ ਦਾ ਸੰਘਰਸ਼ਾਮਈ ਇਤਿਹਾਸ ਹੈ, ਉਸ ਹਿਸਾਬ ਨਾਲ ਅਸੀਂ ਕੁਛ ਪ੍ਰਾਪਤ ਨਹੀਂ ਕਰ ਸਕੇ। ਉਸ ਹਿਸਾਬ ਨਾਲ ਅਸੀਂ ਲਾਰੇ ਆਪਣੇ ਲਈ ਬੇਇੱਜ਼ਤੀ ਹੀ ਪ੍ਰਾਪਤ ਕੀਤੀ ਆ। ਅਸੀਂ ਸਰਕਾਰ ਦੇ ਜੁੰਗ ਚੁੰਗਲ 'ਚ ਹੀ ਫਸੇ ਹਾਂ, ਉਹਦੀ ਉਹਨੇ ਸਾਨੂੰ ਉਲਝਣਾਂ 'ਚ ਹੀ ਫਸਾਇਆ, ਸਾਨੂੰ ਆਪਸ ਦੇ ਵਿੱਚ ਲੜਾਇਆ ਹੀ ਆ। ਅਸੀਂ ਹੁਣ ਵੀ ਲੜੀ ਜਾਂਦੇ ਹਾਂ। ਲੜਨਾ ਸਾਨੂੰ ਸਰਕਾਰ ਨਾਲ ਬਣਦਾ। ਲੰਬੀ ਵੀਡੀਓ ਮੈਂ ਨਹੀਂ ਪਾਉਣੀ, ਮੈਂ ਸਿਰਫ ਬੇਨਤੀ ਕਰਨੀ ਆ। ਬੇਨਤੀ ਕਰਨ ਦੇ ਮੇਰੇ ਕਿੰਨੇ ਹੀ ਪੱਖ ਹੋ ਸਕਦੇ ਨੇ, ਹੋਰ ਬਥੇਰੇ ਹੋ ਸਕਦੇ ਨੇ। ਕੱਲੇ ਕੱਲੇ ਬੰਦੇ ਤੱਕ ਗੱਲ ਪਹੁੰਚਾਇਓ। ਹਰ ਇੱਕ ਸਾਥੀ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ ਰੈਲੀ ਦੇ ਵਿੱਚ ਵੱਡਾ ਇਕੱਠ ਲੈ ਕੇ ਜਾਇਓ। ਆਪਣੇ ਆਪ ਆਪਦੇ ਬਲਾਕ ਪ੍ਰਧਾਨਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ ਕਹੋ ਵੀ ਅਸੀਂ ਜਾਣਾ ਰੈਲੀ ਤੇ। ਆਪਣੇ ਆਪ ਆਪਣੇ ਜ਼ਿਲ੍ਹਾ ਪ੍ਰਧਾਨਾਂ ਨੂੰ, ਬਲਾਕ ਪ੍ਰਧਾਨਾਂ ਨੂੰ ਓਨਾ ਕੁ ਫੰਡ ਫੁੰਡ ਮੁਹੱਈਆ ਕਰਾਓ, ਜਿਵੇਂ ਕੋਈ ਸਟੇਟ ਬੋਡੀ ਨੇ, ਜ਼ਿਲ੍ਹਾ ਕਮੇਟੀ ਨੇ ਜਿਵੇਂ ਤੁਹਾਨੂੰ ਉੱਥੇ ਪਹੁੰਚਣ ਦੇ ਖਰਚੇ ਦੇ ਤਹਿਤ ਲਾਇਆ। ਥੋੜ੍ਹੀ ਜਿਹੀ ਹਿੰਮਤ ਦਿਖਾਓ, ਘਰਾਂ ਚੋਂ ਨਿਕਲੋ। ਇੰਨੀ ਢੇਰੀ ਢਾਹ ਕੇ ਬੈਠਣ ਦਾ ਸਮਾਂ ਨਹੀਂ, ਇੰਨਾ ਮਾੜਾ ਕਿਰਦਾਰ ਨਹੀਂ ਹੈ ਸਾਡਾ, ਇੰਨੀ ਮਾੜੀ ਧਰਤੀ 'ਚ ਅਸੀਂ ਪੈਦਾ ਹੋਏ ਲੋਕ ਨਹੀਂ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ। ਅਸੀਂ ਉਸ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੇ ਹਾਂ ਜਿਨ੍ਹਾਂ ਦਾ ਇਤਿਹਾਸ ਸੰਘਰਸ਼ਮਈ ਆ, ਜਿਨ੍ਹਾਂ ਨੇ ਆਪਣੇ ਹੱਕ ਦੇ ਲਈ ਆਵਾਜ਼ ਹਮੇਸ਼ਾ ਬੁਲੰਦ ਕੀਤੀ ਹੀ ਕੀਤੀ ਆ। ਜੇ ਅਸੀਂ ਆਪਣੀ ਆਵਾਜ਼ ਬੁਲੰਦ ਕਰਕੇ ਆਪਣੇ ਹੱਕ ਪ੍ਰਾਪਤ ਨਹੀਂ ਕਰਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਮੂੰਹ ਦਿਖਾਵਾਂਗੇ? ਸੋ ਸਾਨੂੰ ਇੱਕ ਪਲੇਟਫਾਰਮ 'ਤੇ ਅਸੀਂ ਇਕੱਠੇ ਹਾਂ, ਇਸੇ ਤਰ੍ਹਾਂ ਹੀ ਇਕੱਠੇ ਰਹਿੰਦੇ ਹੋਏ ਜੋਸ਼ ਨਾਲ ਆਉਣ ਵਾਲੇ ਛੇ ਮਹੀਨੇ, ਪੰਜ ਮਹੀਨੇ ਜਿਵੇਂ ਵੀ ਸਾਡੇ ਆਗੂ ਪਲਾਨ ਦਿੰਦੇ ਨੇ, ਜੋਸ਼ ਖਰੋਸ਼ ਨਾਲ ਲੜਾਈ ਲੜੀਏ। ਸੋ ਇੱਕ ਦੂਜੇ ਨੂੰ ਨੀਵਾਂ ਨਾ ਦਿਖਾਈਏ, ਜਿਨ੍ਹਾਂ ਨੇ ਨੁਕਸਾਨ ਕਰਤੇ ਜਿਵੇਂ ਹੋ ਗਏ ਉਹ ਭੁੱਲ ਜਾਈਏ। ਉਹਨਾਂ ਚੀਜ਼ਾਂ ਨਾਲ ਸਾਡੀ ਭਰਪਾਈ ਨਹੀਂ ਹੋਣੀ। ਸਾਨੂੰ ਮੌਜੂਦਾ ਸਮਾਂ ਸਮੇਂ ਦੇ ਵਿੱਚ ਇੱਜ਼ਤ ਮਾਣ ਦੀ ਰਾਖੀ ਲਈ ਸੰਘਰਸ਼ ਕਰਦਿਆਂ ਪ੍ਰਾਪਤੀਆਂ ਕਰਨੀਆਂ ਅਤੀ ਜ਼ਰੂਰੀ ਨੇ। ਕਿਸੇ ਨੂੰ ਨੀਵਾਂ ਦਿਖਾ ਕੇ, ਕਿਸੇ ਨੇ ਨੁਕਸਾਨ ਕਰਤਾ, ਸਿਰਫ ਉਹ ਪੇਸ਼ ਕਰਕੇ ਸਾਡੇ ਪੱਲੇ ਕੁਝ ਪੈਣ ਵਾਲਾ ਨਹੀਂ ਹੈ। ਸੋ ਇੰਨੀ ਕੁ ਬੇਨਤੀ ਕਬੂਲ ਕਰਿਓ, ਹਰ ਸਾਥੀ ਤੱਕ ਗੱਲ ਪਹੁੰਚਾਇਓ। ਜਿਹੜੇ ਪੈਸਿਵ ਜੇ ਹੋਏ ਬੈਠੇ ਆ, ਉਹਨਾਂ ਨੂੰ ਐਕਟਿਵ ਕਰੋ। ਉਹਨਾਂ ਨੂੰ ਕਹੋ ਵੀ ਕੋਈ ਗੱਲ ਨਹੀਂ, ਇੱਕ ਹੰਭਲਾ ਹੋਰ ਮਾਰੀਏ। ਜਿਹੜਾ ਕੋਈ ਢਹਿੰਦੀ ਗੱਲ ਕਰਦਾ ਵੀ ਕੁਛ ਬਣਦਾ ਨਹੀਂ, ਇਕੱਠ ਨਹੀਂ ਹੁੰਦਾ, ਉਹਨੂੰ ਕਹੋ ਵੀ ਨਹੀਂ, ਜੇ ਆਪਾਂ ਜਾਵਾਂਗੇ, ਤੂੰ ਤੇ ਮੈਂ ਜਾਵਾਂਗੇ, ਆਪਾਂ ਦੋਨੇ ਹੋਰ ਦਸ ਨੂੰ ਲੈ ਕੇ ਜਾਵਾਂਗੇ, ਦਸ ਗਾਹਾਂ ਪੰਜਾਹ, ਸੌ, ਹਜ਼ਾਰ ਨੂੰ ਲੈ ਕੇ ਜਾਣਗੇ, ਤਾਂ ਹੀ ਇਕੱਠ ਹੋਊਗਾ। ਲਾਸਟ ਦੇ ਵਿੱਚ ਇਹ ਗੱਲ ਸਮਝ ਲਓ, ਜੇ ਅਸੀਂ ਬਾਰਾਂ ਹਜ਼ਾਰ ਚੋਂ ਪੰਜ ਹਜ਼ਾਰ ਬੰਦਾ ਵੀ ਸੜਕਾਂ ਤੇ ਕੱਢ ਦਿੰਦੇ ਆ ਨਾ, ਤੁਹਾਡੇ ਕੋਲੇ ਅੱਗ ਵਰਗੇ ਆਗੂ ਨੇ, ਤੁਹਾਡੇ ਕੋਲੇ ਅੱਗ ਵਰਗੇ ਜੋਸ਼ੀਲੇ ਸੰਘਰਸ਼ ਦੇ ਹਰ ਮਤਲਬ ਟੀਸੀ ਵਾਲੇ ਥਾਂ ਤੇ ਪਹੁੰਚਣ ਵਾਲੇ ਹਜ਼ਾਰਾਂ ਬੰਦੇ ਨੇ। ਜੇ ਤੁਸੀਂ ਪੰਜ ਹਜ਼ਾਰ ਦਾ ਇਕੱਠ ਕੱਢਦੇ ਹੋ ਤਾਂ ਉਹਨਾਂ 'ਚ ਕਿੰਨਾ ਜੋਸ਼ ਆਊਗਾ ਤੇ ਤੁਹਾਨੂੰ ਪ੍ਰਾਪਤੀ ਲੈਣ ਵਾਸਤੇ ਸਰਕਾਰ ਦੇ ਖਿਲਾਫ ਕਿੰਨਾ ਡਟਣਗੇ, ਇਹ ਸੋਚਿਓ। ਬਸ ਤੁਸੀਂ ਕੀ ਕਰਨਾ ਹੈ, ਆਪਦੇ ਦੋ ਪਰੌਂਠੇ ਲੈ ਕੇ ਤਿਆਰ ਹੋ ਕੇ ਸਮੇਂ ਸਿਰ ਰੈਲੀ ਤੇ ਪਹੁੰਚਣਾ ਤੇ ਤੁਹਾਨੂੰ ਕੀ ਰਿਜ਼ਲਟ ਮਿਲਦੇ ਨੇ ਆਉਣ ਵਾਲੇ ਚਾਰ ਪੰਜ ਮਹੀਨਿਆਂ 'ਚ, ਤੁਹਾਡਾ ਭਵਿੱਖ ਕਿੰਨਾ ਸਿਕਿਉਰ ਹੋਣਾ, ਤੁਹਾਡੇ ਆਗੂ ਆ ਜਿਹੜੇ ਉਹ ਤੁਹਾਨੂੰ ਆਪ ਪ੍ਰਾਪਤੀ ਲੈ ਕੇ ਦੇਣਗੇ। ਵਿਸ਼ਵਾਸ ਕਰੋ ਇੱਕ ਵਾਰੀ ਹੋਰ, ਆਪਣੇ ਕੋਲੇ ਕੋਈ ਚਾਰਾ ਵੀ ਨਹੀਂ ਹੁਣ। ਐਂ ਤਿਲ ਤਿਲ ਮਰਨ ਨਾਲੋਂ, ਐਂ ਰੁਲ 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 ਕੇ ਮਰਨ ਨਾਲੋਂ ਬਿਹਤਰ ਹੈ ਅਸੀਂ ਸੰਘਰਸ਼ ਦੇ ਮੈਦਾਨ 'ਚ ਕੁੱਦੀਏ। ਆਓ ਇੱਕ ਰਲ ਮਿਲ ਕੇ ਵੱਡਾ ਹੰਭਲਾ ਮਾਰੀਏ, ਵੱਡੀ ਰੈਲੀ ਕੱਢੀਏ, ਵੱਡਾ ਇਕੱਠ ਕੱਢੀਏ। ਪੰਜਾਬ ਸਰਕਾਰ ਨੂੰ ਜਿਹਦੇ ਚਾਰ ਸਾਲ ਲੰਘ ਕੇ ਉਹਨੂੰ ਦਿਖਾਈਏ ਵੀ ਆਹ ਲੋਕ ਹੁੰਦੇ ਨੇ ਸੰਘਰਸ਼ ਵਾਲੇ ਜਿਨ੍ਹਾਂ ਨੇ ਆਪਣੇ ਹੱਕ ਲੈਣੇ ਨੇ, ਤੇ ਸਰਕਾਰ ਤੁਹਾਡੇ ਨਾਲ ਆਪ ਬੈਠ ਕੇ ਮੀਟਿੰਗਾਂ ਕਰੇ। ਸ਼ੇਅਰ ਕਰਿਓ, ਹਰ ਸਾਥੀ ਤੱਕ ਪਹੁੰਚਾਇਓ। ਬਹੁਤ ਬਹੁਤ ਧੰਨਵਾਦ।